ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹਾਂ ਅੱਜ ਦੀ ਕਹਾਣੀ ਲੈ ਕੇ। ਮੇਰਾ ਨਾਮ ਸੁਰਿੰਦਰ ਕੌਰ ਹੈ। ਮੈਂ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਸੀ। ਮੇਰਾ ਸਹੁਰਾ ਘਰ ਬਹੁਤ ਸੰਪੰਨ ਅਤੇ ਵੱਡੇ ਘਰਾਣੇ ਦਾ ਸੀ ਅਤੇ ਜਲਦੀ ਹੀ ਮੈਨੂੰ ਘਰ ਦੀ ਸਾਰੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਸੀ, ਕਿਉਂਕਿ ਮੈਂ ਘਰ ਦੀ ਸਭ ਤੋਂ ਵੱਡੀ ਨੂੰਹ ਸੀ। ਉਸ ਪਰਮਾਤਮਾ ਨੇ ਮੈਨੂੰ ਦੋ ਬੱਚਿਆਂ ਨਾਲ ਨਿਵਾਜਿਆ, ਇੱਕ ਪੁੱਤਰ ਅਤੇ ਇੱਕ ਧੀ। ਦਿਨ ਹੌਲੀ-ਹੌਲੀ ਅਜਿਹੇ ਹੀ ਲੰਘਦੇ ਗਏ। ਜਦੋਂ ਮੇਰਾ ਵੱਡਾ ਪੁੱਤਰ ਜਵਾਨ ਹੋਇਆ, ਮੈਂ ਉਸ ਦਾ ਵਿਆਹ ਕਰਵਾ ਦਿੱਤਾ। ਪਰ ਉਸ ਦੇ ਪਹਿਲੇ ਵਿਆਹ ਵਿੱਚ ਇੱਕ ਅਜੀਬ ਵਾਕਿਆ ਹੋਇਆ ਸੀ, ਜਿਸ ਨੂੰ ਮੈਂ ਭੁੱਲਣਾ ਚਾਹੁੰਦੀ ਸੀ, ਪਰ ਅੱਜ ਉਸ ਦਾ ਦੂਜਾ ਵਿਆਹ ਸੀ। ਮੈਨੂੰ ਯਕੀਨ ਸੀ ਇਹ ਨਵੀਂ ਨੂੰਹ ਮੇਰੇ ਪੁੱਤਰ ਦਾ ਖਿਆਲ ਰੱਖੇਗੀ। ਮੇਰਾ ਪੁੱਤਰ ਬਹੁਤ ਕਮਾਉਂਦਾ ਸੀ ਅਤੇ ਖੂਬਸੂਰਤ ਸੀ। ਉਹ ਇਸ ਪਰਿਵਾਰ ਦਾ ਇਕਲੌਤਾ ਸਹਾਰਾ ਸੀ, ਜੋ ਚੰਗੀ ਕਮਾਈ ਕਰਦਾ ਸੀ। ਇਸ ਲਈ ਕਿਸੇ ਨੂੰ ਇਹ ਅਜੀਬ ਨਹੀਂ ਲੱਗ ਰਿਹਾ ਸੀ ਕਿ ਉਸ ਦਾ ਦੂਜਾ ਵਿਆਹ ਇੰਨੀ ਜਲਦੀ ਹੋ ਰਿਹਾ ਹੈ। ਪਰ ਮੇਰਾ ਦਿਲ ਧੜਕ ਰਿਹਾ ਸੀ। ਜਿਉਂ-ਜਿਉਂ ਰਾਤ ਨੇੜੇ ਆ ਰਹੀ ਸੀ, ਮੇਰਾ ਦਿਲ ਵੀ ਉਸੇ ਤਰ੍ਹਾਂ ਤੇਜ਼ੀ ਨਾਲ ਧੜਕ ਰਿਹਾ ਸੀ ਅਤੇ ਮੈਂ ਚਿੰਤਤ ਸੀ। ਮੇਰੀ ਧੀ ਨੂੰ ਵੀ ਇਸ ਗੱਲ ਦਾ ਪਤਾ ਸੀ ਅਤੇ ਉਹ ਵੀ ਮੇਰੇ ਵਾਂਗ ਚਿੰਤਤ ਸੀ। ਉਸ ਨੇ ਕਿਹਾ ਕਿ ਜੇ ਅੱਜ ਵੀ ਅਜਿਹਾ ਹੋਇਆ ਤਾਂ ਕੀ ਹੋਵੇਗਾ? ਮੈਂ ਕਿਹਾ ਕਿ ਆਪਣੇ ਮੂੰਹੋਂ ਕੁਝ ਚੰਗਾ ਕੱਢ, ਮੈਂ ਪਹਿਲਾਂ ਹੀ ਪਰੇਸ਼ਾਨ ਹਾਂ। ਹੁਣ ਸਾਰੇ ਮਹਿਮਾਨ ਵੀ ਆ ਚੁੱਕੇ ਸਨ। ਪਿਛਲੀ ਵਾਰ ਕਰੋਨਾ ਕਾਰਨ ਬਹੁਤ ਸਾਰੇ ਲੋਕਾਂ ਨੂੰ ਨਹੀਂ ਸੱਦਿਆ ਸੀ, ਪਰ ਇਸ ਵਿਆਹ ਵਿੱਚ ਸਾਰੇ ਰਿਸ਼ਤੇਦਾਰ ਗੁੱਸੇ ਨਾਲ ਆਏ ਸਨ। ਇਸ ਲਈ ਲੋਕ ਪਿਛਲੇ ਵਿਆਹ ਬਾਰੇ ਜ਼ਿਆਦਾ ਨਹੀਂ ਜਾਣਦੇ ਸਨ ਅਤੇ ਇਹ ਵੀ ਨਹੀਂ ਜਾਣਦੇ ਸਨ ਕਿ ਅਜਿਹਾ ਕੀ ਹੋਇਆ ਸੀ ਕਿ ਉਸ ਨੂੰ ਦੁਬਾਰਾ ਵਿਆਹ ਕਰਨਾ ਪਿਆ। ਮੇਰਾ ਪੁੱਤਰ ਵੀ ਖੁਸ਼ ਸੀ, ਕੋਈ ਮਸਲਾ ਨਹੀਂ ਸੀ, ਕਿਉਂਕਿ ਇਹ ਨਵੀਂ ਪਤਨੀ ਪਹਿਲੀ ਪਤਨੀ ਨਾਲੋਂ ਕਿਤੇ ਜ਼ਿਆਦਾ ਸੁੰਦਰ ਅਤੇ ਉਮਰ ਵਿੱਚ ਛੋਟੀ ਸੀ। ਸਰਦੀਆਂ ਦਾ ਮੌਸਮ ਸੀ, ਜ਼ਿਆਦਾਤਰ ਮਹਿਮਾਨ ਘਰ ਵਿੱਚ ਹੀ ਰੁਕੇ ਹੋਏ ਸਨ। ਬਾਹਰ ਨੱਚਣ ਗਾਉਣ ਦਾ ਮਾਹੌਲ ਸੀ, ਲੋਕ ਆਪਸ ਵਿੱਚ ਹੱਸੀ ਮਜ਼ਾਕ ਕਰ ਰਹੇ ਸਨ। ਮੈਂ ਆਪਣੀ ਦਰਾਣੀ ਨੂੰ ਕਿਹਾ ਕਿ ਦੁਲਹਨ ਦੂਸਰੇ ਸ਼ਹਿਰ ਤੋਂ ਆਈ ਹੈ, ਬਹੁਤ ਥੱਕ ਗਈ ਹੋਵੇਗੀ। ਮੈਨੂੰ ਲੱਗਦਾ ਹੈ ਉਸ ਨੂੰ ਦੁਲਹੇ ਦੇ ਕਮਰੇ ਵਿੱਚ ਨਹੀਂ ਭੇਜਣਾ ਚਾਹੀਦਾ। ਦਰਾਣੀ ਨੇ ਕਿਹਾ, ਕੀ ਹੋਇਆ, ਉਹਨਾਂ ਦਾ ਹੁਣੇ-ਹੁਣੇ ਵਿਆਹ ਹੋਇਆ ਹੈ ਅਤੇ ਤੂੰ ਉਹਨਾਂ ਦੀ ਰਾਤ ਖਰਾਬ ਕਰਨਾ ਚਾਹੁੰਦੀ ਹੋ। ਮੰਨਦੀ ਹਾਂ ਵਿਆਹ ਵਿੱਚ ਥਕਾਵਟ ਹੋ ਜਾਂਦੀ ਹੈ, ਪਰ ਨਵਾਂ ਖੂਨ ਹੈ, ਕੌਫੀ ਸ਼ਰਬਤ ਪਿਲਾ ਦੇ, ਤਾਜ਼ਾ ਹੋ ਜਾਣਗੇ। ਸਵੇਰੇ ਰਿਸੈਪਸ਼ਨ ਵੀ ਤਾਂ ਹੈ। ਮੈਂ ਕਿਹਾ, ਉਹ ਥੱਕ ਜਾਵੇਗੀ ਵਿਚਾਰੀ। ਦਰਾਣੀ ਨੇ ਕਿਹਾ, ਅੱਜ-ਕੱਲ੍ਹ ਕੋਈ ਇੰਨਾ ਨਹੀਂ ਥੱਕਦਾ, ਕੁੜੀਆਂ ਨੂੰ ਆਪਣੇ ਵਿਆਹ ਦਾ ਬਹੁਤ ਸ਼ੌਂਕ ਹੁੰਦਾ ਹੈ। ਉਸ ਨੂੰ ਆਪਣੇ ਪੁੱਤਰ ਦੇ ਕਮਰੇ ਵਿੱਚ ਭੇਜ ਦੇ। ਹੁਣ ਰਾਤ ਦਾ ਇੱਕ ਵੱਜ ਗਿਆ ਹੈ, ਸਵੇਰੇ ਉੱਠ ਕੇ ਤਿਆਰ ਵੀ ਤਾਂ ਹੋਣਾ ਹੈ। ਮੇਰੀ ਦਰਾਣੀ ਨੇ ਮੈਨੂੰ ਗੱਲਾਂ ਵਿੱਚ ਲਿਆ ਅਤੇ ਖੁਦ ਹੀ ਕਿਹਾ ਕਿ ਹੁਣ ਦੁਲਹਨ ਕਮਰੇ ਵਿੱਚ ਜਾਵੇਗੀ। ਦੁਲਹਨ ਨੂੰ ਕਮਰੇ ਵਿੱਚ ਲਿਜਾਇਆ ਗਿਆ। ਸਾਰਿਆਂ ਨੂੰ ਕਮਰੇ ਵਿੱਚੋਂ ਬਾਹਰ ਕੱਢ ਕੇ ਮੈਂ ਥੋੜ੍ਹੀ ਦੇਰ ਦੁਲਹਨ ਨਾਲ ਬੈਠ ਗਈ। ਮੈਂ ਕਿਹਾ ਕਿ ਬੇਟਾ, ਤੂੰ ਆਪਣੇ ਪਰਿਵਾਰ ਵਿੱਚ ਸਭ ਤੋਂ ਵੱਡੀ ਹੋ, ਤੂੰ ਬਹੁਤ ਸੁੰਦਰ ਲੜਕੀ ਹੋ, ਇਸ ਲਈ ਮੈਂ ਤੈਨੂੰ ਪਸੰਦ ਕਰਕੇ ਲਿਆਈ ਸੀ। ਦੇਖ ਬੇਟਾ, ਜਦੋਂ ਵਿਆਹ ਹੁੰਦਾ ਹੈ ਕੁਝ ਅਜਿਹੀਆਂ ਗੱਲਾਂ ਹੁੰਦੀਆਂ ਹਨ ਜੋ ਸਾਨੂੰ ਪਸੰਦ ਨਹੀਂ ਹੁੰਦੀਆਂ।
ਪਰ ਮੇਰੀ ਬੱਚੀ, ਤੂੰ ਥੋੜ੍ਹਾ ਸਬਰ ਕਰੀਂ। ਉਸਨੇ ਕਿਹਾ, ਮੈਨੂੰ ਸਮਝ ਨਹੀਂ ਆ ਰਿਹਾ ਕਿ ਤੁਸੀਂ ਕੀ ਕਹਿ ਰਹੇ ਹੋ। ਮੈਂ ਕਿਹਾ, ਜੇ ਮੇਰਾ ਪੁੱਤਰ ਕੁਝ ਉਲਟੀ ਸਿੱਧੀ ਗੱਲ ਕਰਦਾ ਹੈ ਤਾਂ ਉਸ ਦੀਆਂ ਗੱਲਾਂ ਤੇ ਧਿਆਨ ਨਾ ਦਈਂ। ਕਮਰੇ ਦੀ ਗੱਲ ਕਮਰੇ ਵਿੱਚ ਹੀ ਰੱਖੀਂ। ਸਵੇਰੇ ਮੈਨੂੰ ਦੱਸ ਦਈਂ, ਮੈਂ ਤੇਰੀ ਸਮੱਸਿਆ ਹੱਲ ਕਰਨ ਦੀ ਕੋਸ਼ਿਸ਼ ਕਰਾਂਗੀ। ਮੇਰੀਆਂ ਗੱਲਾਂ ਸੁਣ ਕੇ ਉਹ ਥੋੜ੍ਹਾ ਘਬਰਾ ਗਈ। ਫਿਰ ਉਸਨੇ ਕਿਹਾ, ਠੀਕ ਹੈ, ਮੈਂ ਪੂਰੀ ਕੋਸ਼ਿਸ਼ ਕਰਾਂਗੀ। ਹੁਣ ਇਸ ਘਰ ਦੀ ਇੱਜ਼ਤ ਮੇਰੀ ਇੱਜ਼ਤ ਹੈ। ਮੈਂ ਦੁਲਹਨ ਦੇ ਕਮਰੇ ਵਿੱਚੋਂ ਬਾਹਰ ਆ ਗਈ। ਸਾਰੇ ਆਪੋ ਆਪਣੇ ਬਿਸਤਰਿਆਂ ਤੇ ਸੌਣ ਚਲੇ ਗਏ ਸਨ। ਘਰ ਵਿੱਚ ਸੁੰਨਸਾਨ ਸੀ ਕਿਉਂਕਿ ਸਾਰੇ ਬਹੁਤ ਥੱਕ ਚੁੱਕੇ ਸਨ। ਸਰਦੀਆਂ ਦੀਆਂ ਰਾਤਾਂ ਵੈਸੇ ਵੀ ਖਾਮੋਸ਼ ਹੁੰਦੀਆਂ ਹਨ। ਪਰ ਮੈਂ ਸੌ ਨਹੀਂ ਸਕਦੀ ਸੀ। ਬਹੁਤ ਦੇਰ ਬਾਅਦ ਮੈਂ ਸੌਣ ਚਲੀ ਗਈ, ਪਰ ਮੇਰੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਮੇਰੀਆਂ ਅੱਖਾਂ ਵਾਰ-ਵਾਰ ਘੜੀ ਵੱਲ ਵੇਖ ਰਹੀਆਂ ਸਨ। ਕਾਸ਼ ਸਵੇਰ ਜਲਦੀ ਹੋ ਜਾਵੇ ਤਾਂ ਮੇਰੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਹੋ ਜਾਂਦੀਆਂ। ਪਰ ਜਿਵੇਂ ਹੀ ਰਾਤ ਦੇ ਢਾਈ ਵਜੇ ਮੈਂ ਇੱਕ ਤੇਜ਼ ਚੀਕ ਸੁਣੀ ਅਤੇ ਉਸ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ ਕਿ ਹੁਣ ਕੀ ਹੋਣ ਵਾਲਾ ਹੈ। ਚੀਕਾਂ ਲਗਾਤਾਰ ਸ਼ੁਰੂ ਹੋ ਗਈਆਂ। ਇਹ ਇੱਕ ਕੁੜੀ ਦੀ ਚੀਕ ਸੀ ਅਤੇ ਉਹ ਕੁੜੀ ਕੌਣ ਸੀ, ਮੈਂ ਚੰਗੀ ਤਰ੍ਹਾਂ ਜਾਣਦੀ ਸੀ। ਸਾਰੇ ਮਹਿਮਾਨ ਵੀ ਹੌਲੀ-ਹੌਲੀ ਜਾਗਣ ਲੱਗੇ। ਅਚਾਨਕ ਮੇਰੇ ਪੁੱਤਰ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਅਤੇ ਮੇਰੀ ਨੂੰਹ ਪਾਗਲਾਂ ਵਾਂਗ ਚੀਕਦੀ ਹੋਈ ਬਾਹਰ ਭੱਜੀ। ਉਸ ਨੂੰ ਵੀ ਪਤਾ ਨਹੀਂ ਸੀ ਕਿ ਉਸ ਕੋਲ ਦੁਪੱਟਾ ਵੀ ਨਹੀਂ ਸੀ। ਉਹ ਘਰੋਂ ਬਾਹਰ ਭੱਜਣਾ ਚਾਹੁੰਦੀ ਸੀ, ਪਰ ਕੁਝ ਔਰਤਾਂ ਨੇ ਉਸ ਨੂੰ ਫੜ ਲਿਆ ਅਤੇ ਕਿਹਾ, ਬੇਟਾ, ਕੀ ਹੋਇਆ? ਆਪਣੇ ਆਪ ਨੂੰ ਸੰਭਾਲ। ਸਾਰੇ ਉਸ ਨੂੰ ਸੰਭਾਲਣ ਲੱਗੇ, ਪਰ ਉਹ ਬੇਹੋਸ਼ ਹੋ ਗਈ। ਜਦੋਂ ਕੋਈ ਬੇਹੋਸ਼ ਹੁੰਦਾ ਹੈ ਤਾਂ ਪਾਣੀ ਦੇ ਛਿੱਟੇ ਮਾਰੇ ਜਾਂਦੇ ਹਨ, ਪਰ ਮੇਰੀ ਨੂੰਹ ਤੇ ਪਾਣੀ ਦੇ ਛਿੱਟੇ ਮਾਰਨ ਨਾਲ ਵੀ ਹੋਸ਼ ਵਿੱਚ ਨਹੀਂ ਆਈ। ਉਸ ਦਾ ਸਰੀਰ ਪੂਰੀ ਤਰ੍ਹਾਂ ਠੰਡਾ ਪੈ ਗਿਆ ਸੀ। ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਮੈਂ ਉਸ ਨੂੰ ਹਸਪਤਾਲ ਨਹੀਂ ਲਿਜਾਣਾ ਚਾਹੁੰਦੀ ਸੀ ਕਿਉਂਕਿ ਫਿਰ ਉਹੀ ਤਮਾਸ਼ਾ ਬਣ ਜਾਂਦਾ। ਪਰ ਹੋਰ ਕੋਈ ਚਾਰਾ ਵੀ ਨਹੀਂ ਸੀ। ਵਿਚਾਰੀ ਕੁੜੀ ਕਿਸੇ ਵੀ ਤਰ੍ਹਾਂ ਹੋਸ਼ ਵਿੱਚ ਨਹੀਂ ਆ ਰਹੀ ਸੀ। ਉਸ ਦੇ ਮਾਤਾ-ਪਿਤਾ ਨੂੰ ਵੀ ਬੁਲਾ ਲਿਆ ਗਿਆ। ਉਹਨਾਂ ਨੇ ਵੀ ਇੱਕ ਦੂਜੇ ਦੇ ਕੰਨਾਂ ਵਿੱਚ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪਤਾ ਨਹੀਂ ਸਾਡੀ ਧੀ ਨੂੰ ਕੀ ਹੋਇਆ, ਪਤਾ ਨਹੀਂ ਉਸ ਨਾਲ ਕੀ ਸਲੂਕ ਕੀਤਾ ਗਿਆ। ਸਾਰੇ ਮੈਨੂੰ ਅਜੀਬ ਨਜ਼ਰਾਂ ਨਾਲ ਵੇਖ ਰਹੇ ਸਨ। ਸਵਾਲ ਹੀ ਸਵਾਲ ਸਨ ਅਤੇ ਮੈਂ ਹਸਪਤਾਲ ਵਿੱਚ ਇੱਧਰ-ਉੱਧਰ ਘੁੰਮ ਰਹੀ ਸੀ। ਮੈਂ ਘਰ ਆ ਕੇ ਆਪਣੇ ਪੁੱਤਰ ਤੋਂ ਪੁੱਛਣਾ ਚਾਹਿਆ ਕਿ ਉਸਨੇ ਹੁਣ ਕੀ ਕੀਤਾ, ਪਰ ਉਹ ਆਪਣੇ ਕਮਰੇ ਵਿੱਚ ਨਹੀਂ ਸੀ। ਉਸ ਦਾ ਫੋਨ ਵੀ ਬੰਦ ਸੀ। ਹੁਣ ਮੈਂ ਤੀਜੀ ਵਾਰ ਆਪਣੇ ਪੁੱਤਰ ਸਰਬਜੀਤ ਦਾ ਵਿਆਹ ਕਰਵਾਉਣ ਦੀ ਸੋਚ ਰਹੀ ਸੀ। ਇਸ ਵਾਰ ਮੈਂ ਇੱਕ ਅਜਿਹੀ ਕੁੜੀ ਤਲਾਸ਼ੀ ਜੋ ਪਹਿਲਾਂ ਹੀ ਵਿਆਹੀ ਹੋਈ ਸੀ, ਜਾਂ ਤਾਂ ਤਲਾਕਸ਼ੁਦਾ ਜਾਂ ਵਿਧਵਾ ਹੋਵੇ। ਜਲਦੀ ਹੀ ਮੈਨੂੰ ਇੱਕ ਅਜਿਹੀ ਕੁੜੀ ਮਿਲ ਗਈ।
ਕੁੜੀ ਦਾ ਨਾਮ ਪੂਜਾ ਸੀ। ਉਹ ਜ਼ਿਆਦਾ ਸੁੰਦਰ ਨਹੀਂ ਸੀ, ਪਰ ਮੈਂ ਸੋਚਿਆ ਕਿ ਸ਼ਾਇਦ ਇਹ ਸਰਬਜੀਤ ਨੂੰ ਸਮਝ ਸਕੇ ਅਤੇ ਮੇਰੇ ਘਰ ਵਿੱਚ ਰਹੇ। ਮੈਂ ਪੂਜਾ ਨੂੰ ਸਭ ਕੁਝ ਨਹੀਂ ਦੱਸਿਆ, ਸਿਰਫ਼ ਇੰਨਾ ਕਿਹਾ ਕਿ ਸਰਬਜੀਤ ਦਾ ਇੱਕ ਵਿਆਹ ਹੋ ਚੁੱਕਿਆ ਹੈ ਅਤੇ ਉਸ ਦੀ ਪਹਿਲੀ ਪਤਨੀ ਛੱਡ ਕੇ ਚਲੀ ਗਈ ਹੈ। ਪੂਜਾ ਦੇ ਘਰ ਵਾਲੇ ਜਲਦੀ ਵਿਆਹ ਕਰਵਾਉਣ ਲਈ ਰਾਜ਼ੀ ਸਨ। ਜਦੋਂ ਮੈਂ ਸਰਬਜੀਤ ਨੂੰ ਪੂਜਾ ਦੀ ਫੋਟੋ ਵਿਖਾਈ ਤਾਂ ਉਸ ਨੇ ਸਾਫ਼ ਇਨਕਾਰ ਕਰ ਦਿੱਤਾ। ਉਸ ਨੇ ਕਿਹਾ ਕਿ ਮੈਂ ਇਸ ਕੁੜੀ ਨਾਲ ਵਿਆਹ ਨਹੀਂ ਕਰਨਾ, ਇੰਨੀ ਸਧਾਰਨ ਕੁੜੀ ਨਾਲ ਮੈਂ ਕਿਵੇਂ ਵਿਆਹ ਕਰ ਸਕਦਾ ਹਾਂ। ਮੈਂ ਉਸ ਨੂੰ ਝਿੜਕਦੇ ਹੋਏ ਕਿਹਾ, ਚੁੱਪ ਕਰ, ਜਿਹੋ ਜਿਹੀਆਂ ਤੇਰੀਆਂ ਹਰਕਤਾਂ ਹਨ, ਇਹਨਾਂ ਨਾਲ ਤੇਰਾ ਵਿਆਹ ਕਦੇ ਨਹੀਂ ਹੋਣਾ। ਮੈਂ ਤੇਰੀ ਮਾਂ ਹਾਂ, ਸੋਚਦੀ ਹਾਂ ਕਿ ਕਦੋਂ ਤੱਕ ਤੇਰਾ ਧਿਆਨ ਰੱਖਾਂਗੀ। ਮੇਰੇ ਤੋਂ ਬਾਅਦ ਕੋਈ ਤਾਂ ਹੋਵੇ ਜਿਸ ਨਾਲ ਤੂੰ ਜ਼ਿੰਦਗੀ ਗੁਜ਼ਾਰ ਸਕੇ। ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਸਰਬਜੀਤ ਚੁੱਪ ਹੋ ਗਿਆ ਅਤੇ ਵਿਆਹ ਲਈ ਮੰਨ ਗਿਆ। ਇਸ ਵਾਰ ਮੈਂ ਸਾਦਗੀ ਨਾਲ ਵਿਆਹ ਕਰਵਾਇਆ। ਪੂਜਾ ਨੂੰ ਮੈਂ ਸਰਬਜੀਤ ਦੇ ਕਮਰੇ ਵਿੱਚ ਲੈ ਗਈ। ਉਸ ਦਾ ਹੱਥ ਫੜ ਕੇ ਮੈਂ ਕਿਹਾ, ਬੇਟਾ, ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ, ਧਿਆਨ ਨਾਲ ਸੁਣ। ਸਰਬਜੀਤ ਇਸ ਵਿਆਹ ਲਈ ਰਾਜ਼ੀ ਨਹੀਂ ਸੀ। ਮੈਂ ਬੜੀ ਮੁਸ਼ਕਲ ਨਾਲ ਉਸ ਨੂੰ ਮਨਾਇਆ ਹੈ। ਹੋ ਸਕਦਾ ਹੈ ਉਹ ਕੁਝ ਅਜੀਬ ਹਰਕਤਾਂ ਕਰੇ ਜਾਂ ਤੈਨੂੰ ਡਰਾਉਣ ਦੀ ਕੋਸ਼ਿਸ਼ ਕਰੇ ਤਾਂ ਜੋ ਤੂੰ ਉਸ ਨੂੰ ਛੱਡ ਦਵੇਂ, ਪਰ ਤੂੰ ਡਰਨਾ ਨਹੀਂ। ਜੋ ਵੀ ਹੋਵੇ ਮੈਨੂੰ ਸਭ ਦੱਸ ਦਵੀਂ। ਪੂਜਾ ਨੇ ਸਿਰ ਹਿਲਾਇਆ ਅਤੇ ਮੈਂ ਉਸ ਨੂੰ ਆਰਾਮ ਕਰਨ ਲਈ ਕਿਹਾ। ਮੈਂ ਆਪਣੇ ਕਮਰੇ ਵਿੱਚ ਨਹੀਂ ਗਈ, ਸਗੋਂ ਸੋਫੇ ਤੇ ਲੇਟ ਗਈ। ਪੂਜਾ ਨੂੰ ਕਮਰੇ ਵਿੱਚ ਭੇਜ ਦਿੱਤਾ। ਜਾਂਦੇ-ਜਾਂਦੇ ਉਸ ਨੇ ਕਿਹਾ, ਆਂਟੀ, ਜੋ ਤੁਸੀਂ ਕਹਿ ਰਹੇ ਹੋ ਗਲਤ ਹੈ। ਤੁਸੀਂ ਹਰ ਮਸਲੇ ਦਾ ਹੱਲ ਵਿਆਹ ਹੀ ਸਮਝਦੇ ਹੋ। ਕਿਸੇ ਦੀ ਧੀ ਦੀ ਜ਼ਿੰਦਗੀ ਨੂੰ ਇੰਜ ਬਰਬਾਦ ਨਹੀਂ ਕਰਨਾ ਚਾਹੀਦਾ। ਮੈਂ ਚੁੱਪਚਾਪ ਸੋਫੇ ਤੇ ਲੇਟੀ ਉਸ ਪਰਮਾਤਮਾ ਨੂੰ ਯਾਦ ਕਰਦੀ ਰਹੀ ਅਤੇ ਅਰਦਾਸ ਕਰਦੀ ਰਹੀ ਕਿ ਇਹ ਰਾਤ ਚੰਗੀ ਤਰ੍ਹਾਂ ਲੰਘ ਜਾਵੇ, ਪਰ ਜਿਸ ਦਾ ਮੈਨੂੰ ਡਰ ਸੀ ਉਹੀ ਹੋਇਆ। ਪੂਜਾ ਚੀਕਦੀ ਹੋਈ ਬਾਹਰ ਆਈ ਅਤੇ ਪਾਗਲਾਂ ਵਾਂਗ ਘਰੋਂ ਭੱਜਣ ਲੱਗੀ। ਮੈਂ ਉਸ ਨੂੰ ਬੜੀ ਮੁਸ਼ਕਲ ਨਾਲ ਸ਼ਾਂਤ ਕੀਤਾ। ਜਦੋਂ ਉਹ ਥੋੜ੍ਹੀ ਸ਼ਾਂਤ ਹੋਈ ਤਾਂ ਬਦਹਵਾਸੀ ਵਿੱਚ ਬੋਲੀ, ਤੁਹਾਨੂੰ ਆਪਣੇ ਪੁੱਤਰ ਦੀ ਮੈਡੀਕਲ ਜਾਂਚ ਕਰਵਾਉਣੀ ਚਾਹੀਦੀ ਸੀ। ਜੇ ਤੁਸੀਂ ਅਜਿਹਾ ਕਰ ਲਿਆ ਹੁੰਦਾ ਤਾਂ ਨਾ ਤੁਹਾਨੂੰ ਅਤੇ ਨਾ ਮੈਨੂੰ ਇਹ ਦਿਨ ਦੇਖਣਾ ਪੈਂਦਾ। ਪੂਜਾ ਨੇ ਵੀ ਇਸ ਰਿਸ਼ਤੇ ਨੂੰ ਛੱਡ ਦਿੱਤਾ ਅਤੇ ਸਰਬਜੀਤ ਨੂੰ ਤਲਾਕ ਦੇਣ ਦਾ ਕਹਿ ਦਿੱਤਾ। ਅਗਲੇ ਦਿਨ ਪੂਜਾ ਦੇ ਘਰੋਂ ਫੋਨ ਆਇਆ ਕਿ ਸਾਡੀ ਧੀ ਨੂੰ ਤਲਾਕ ਦਿਵਾਓ, ਨਹੀਂ ਤਾਂ ਅਸੀਂ ਅਦਾਲਤ ਜਾਵਾਂਗੇ। ਮੈਂ ਸਦਮੇ ਵਿੱਚ ਸੋਫੇ ਤੇ ਬੈਠ ਗਈ। ਆਖਿਰ ਸਰਬਜੀਤ ਵਿੱਚ ਅਜਿਹੀ ਕੀ ਕਮੀ ਸੀ? ਉਹ ਸੁੰਦਰ, ਪੜ੍ਹਿਆ ਲਿਖਿਆ ਅਤੇ ਚੰਗੀ ਕਮਾਈ ਵਾਲਾ ਸੀ। ਮੈਂ ਉਸ ਦੀਆਂ ਹਰਕਤਾਂ ਤੇ ਨਜ਼ਰ ਰੱਖਣ ਲੱਗੀ, ਪਰ ਉਹ ਬਿਲਕੁਲ ਸਧਾਰਨ ਜਿਹਾ ਸੀ। ਇੱਕ ਦਿਨ ਮੈਂ ਉਸ ਦੇ ਸਭ ਤੋਂ ਨਜ਼ਦੀਕੀ ਦੋਸਤ ਨੂੰ ਫੋਨ ਕੀਤਾ, ਜਿਸ ਨਾਲ ਉਹ ਦਿਲ ਦੀਆਂ ਗੱਲਾਂ ਸਾਂਝੀਆਂ ਕਰਦਾ ਸੀ। ਪਰ ਮੈਂ ਹੈਰਾਨ ਹੋ ਗਈ ਜਦੋਂ ਉਸ ਨੇ ਕਿਹਾ ਕਿ ਸਰਬਜੀਤ ਨੇ ਉਸ ਨੂੰ ਆਪਣੇ ਵਿਆਹਾਂ ਬਾਰੇ ਕੁਝ ਨਹੀਂ ਦੱਸਿਆ।
ਸੱਤ ਮਹੀਨੇ ਹੋਰ ਲੰਘ ਗਏ। ਮੈਂ ਫਿਰ ਸਰਬਜੀਤ ਦੇ ਵਿਆਹ ਬਾਰੇ ਸੋਚਣ ਲੱਗੀ। ਇਸ ਵਾਰ ਮੈਂ ਇੱਕ ਗਰੀਬ ਘਰ ਦੀ ਕੁੜੀ ਪ੍ਰੀਤੀ ਨੂੰ ਚੁਣਿਆ, ਜਿਸ ਦੇ ਤਿੰਨ ਛੋਟੇ ਭਰਾ ਸਨ।
ਜਿਆ।
ਮੈਂ ਉਸ ਦੇ ਮਾਤਾ-ਪਿਤਾ ਨੂੰ ਕਿਹਾ ਕਿ ਉਹਨਾਂ ਦੇ ਭਰਾਵਾਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਮੇਰੇ ਤੇ ਹੈ ਅਤੇ ਵਿਆਹ ਦਾ ਸਾਰਾ ਖਰਚਾ ਵੀ ਮੈਂ ਚੁੱਕਾਂਗੀ। ਪ੍ਰੀਤੀ ਨੂੰ ਮੈਂ ਸਭ ਕੁਝ ਸਾਫ਼-ਸਾਫ਼ ਦੱਸ ਦਿੱਤਾ। ਪਹਿਲਾਂ ਉਹ ਡਰ ਗਈ, ਪਰ ਫਿਰ ਬੋਲੀ, ਮੇਰੇ ਭਰਾਵਾਂ ਦੀ ਜ਼ਿੰਦਗੀ ਬਣਦੀ ਹੈ ਤਾਂ ਮੈਂ ਸਭ ਕੁਝ ਬਰਦਾਸ਼ਤ ਕਰ ਲਵਾਂਗੀ। ਵਿਆਹ ਸਾਦਗੀ ਨਾਲ ਹੋਇਆ। ਹੈਰਾਨੀ ਦੀ ਗੱਲ ਸੀ ਕਿ ਰਾਤ ਲੰਘ ਗਈ ਅਤੇ ਸਵੇਰ ਹੋ ਗਈ। ਪ੍ਰੀਤੀ ਨਾ ਤਾਂ ਚੀਖੀ ਅਤੇ ਨਾ ਹੀ ਭੱਜੀ। ਸਭ ਕੁਝ ਠੀਕ ਸੀ। ਮੈਂ ਉਸ ਪਰਮਾਤਮਾ ਦਾ ਸ਼ੁਕਰ ਕੀਤਾ ਅਤੇ ਸੋਚਿਆ ਕਿ ਸ਼ਾਇਦ ਇਸ ਵਾਰ ਸਭ ਠੀਕ ਹੋ ਜਾਵੇਗਾ। ਸਵੇਰ ਹੁੰਦਿਆਂ ਹੀ ਮੈਂ ਕਮਰੇ ਦਾ ਦਰਵਾਜ਼ਾ ਖੜਕਾਇਆ, ਪਰ ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਮੈਂ ਬਹੁਤ ਪਰੇਸ਼ਾਨ ਸੀ, ਕੋਈ ਜਵਾਬ ਨਹੀਂ ਦੇ ਰਿਹਾ ਸੀ। ਥੋੜ੍ਹੀ ਦੇਰ ਬਾਅਦ ਮੈਂ ਕਮਰੇ ਦੀ ਦੂਜੀ ਚਾਬੀ ਲਿਆਂਦੀ ਅਤੇ ਖੁਦ ਹੀ ਦਰਵਾਜ਼ਾ ਖੋਲ੍ਹਿਆ। ਅੰਦਰ ਦਾ ਨਜ਼ਾਰਾ ਵੇਖ ਕੇ ਮੇਰੀ ਚੀਕ ਨਿਕਲ ਗਈ, ਕਿਉਂਕਿ ਮੇਰੀ ਨੂੰਹ ਪ੍ਰੀਤੀ ਬੇਹੋਸ਼ ਪਈ ਸੀ। ਸਰਬਜੀਤ ਕਮਰੇ ਵਿੱਚ ਕਿਤੇ ਨਜ਼ਰ ਨਹੀਂ ਆ ਰਿਹਾ ਸੀ, ਸ਼ਾਇਦ ਬਾਥਰੂਮ ਵਿੱਚ ਸੀ। ਮੈਂ ਜਲਦੀ ਨਾਲ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਕਿਹਾ ਕਿ ਉਹ ਸਿਰਫ਼ ਡਰ ਕਾਰਨ ਬੇਹੋਸ਼ ਹੋਈ ਹੈ, ਉਸ ਦੇ ਸਰੀਰ ਤੇ ਕਿਸੇ ਵੀ ਤਰ੍ਹਾਂ ਦੀ ਸੱਟ ਦਾ ਨਿਸ਼ਾਨ ਨਹੀਂ ਹੈ।
ਹੈ।
ਸਰਬਜੀਤ ਦੇ ਚਿਹਰੇ ਤੇ ਵੀ ਚਿੰਤਾ ਸਾਫ਼ ਦਿਖਾਈ ਦੇ ਰਹੀ ਸੀ, ਜਿਵੇਂ ਉਹ ਵੀ ਇਸ ਸਭ ਤੋਂ ਪਰੇਸ਼ਾਨ ਹੋਵੇ। ਚੰਗੀ ਤਰ੍ਹਾਂ ਜਾਂਚ ਕਰਨ ਅਤੇ ਕੁਝ ਦਵਾਈਆਂ ਦੇਣ ਤੋਂ ਬਾਅਦ ਡਾਕਟਰ ਸਾਹਿਬ ਚਲੇ ਗਏ। ਡਾਕਟਰ ਨੇ ਕਿਹਾ ਸੀ ਕਿ ਪ੍ਰੀਤੀ ਨੂੰ ਜਲਦੀ ਹੀ ਹੋਸ਼ ਆ ਜਾਵੇਗਾ। ਸਰਬਜੀਤ ਵੀ ਤਿਆਰ ਹੋ ਕੇ ਆਪਣੇ ਦਫ਼ਤਰ ਲਈ ਨਿਕਲ ਗਿਆ। ਮੈਂ ਪ੍ਰੀਤੀ ਦੇ ਕੋਲ ਹੀ ਬੈਠੀ ਰਹੀ। ਥੋੜ੍ਹੀ ਦੇਰ ਵਿੱਚ ਪ੍ਰੀਤੀ ਨੇ ਅੱਖਾਂ ਖੋਲ੍ਹ ਲਈਆਂ। ਹੋਸ਼ ਵਿੱਚ ਆਉਂਦਿਆਂ ਹੀ ਉਹ ਬਾਹਰ ਵੱਲ ਭੱਜੀ, ਇਹ ਕਹਿੰਦੀ ਹੋਈ, ਮੈਂ ਇੱਥੇ ਨਹੀਂ ਰਹਿਣਾ, ਮੈਂ ਆਪਣੇ ਮਾਤਾ-ਪਿਤਾ ਕੋਲ ਜਾਣਾ ਹੈ। ਮੈਂ ਪ੍ਰੀਤੀ ਦਾ ਹੱਥ ਫੜ ਲਿਆ, ਪ੍ਰੀਤੀ, ਤੂੰ ਅਜਿਹਾ ਨਹੀਂ ਕਰ ਸਕਦੀ। ਮੈਂ ਤੈਨੂੰ ਸਾਰੀ ਸੱਚਾਈ ਦੱਸ ਦਿੱਤੀ ਸੀ ਅਤੇ ਤੂੰ ਮੰਨ ਵੀ ਗਈ ਸੀ, ਫਿਰ ਤੂੰ ਕਿਉਂ ਇਹ ਸਭ ਕਹਿ ਰਹੀ ਹੋ? ਪਰ ਉਹ ਮੇਰੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਰੋਂਦੀ ਹੋਈ ਬੋਲੀ, ਆਂਟੀ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਮਜਬੂਰ ਹਾਂ, ਮੈਂ ਇੱਥੇ ਨਹੀਂ ਰਹਿ ਸਕਦੀ। ਤੁਸੀਂ ਬੇਫ਼ਿਕਰ ਰਹੋ, ਮੈਂ ਆਪਣੇ ਮਾਤਾ-ਪਿਤਾ ਨੂੰ ਕੁਝ ਨਹੀਂ ਦੱਸਾਂਗੀ, ਸਭ ਕੁਝ ਸੰਭਾਲ ਲਵਾਂਗੀ। ਬਸ ਮੈਨੂੰ ਇਸ ਘਰ ਵਿੱਚ ਰਹਿਣ ਨੂੰ ਨਾ ਕਹੋ। ਮੈਂ ਕਿਹਾ, ਪ੍ਰੀਤੀ, ਮੈਨੂੰ ਦੱਸ ਤਾਂ ਸਹੀ, ਆਖਿਰ ਅਜਿਹਾ ਕੀ ਹੋਇਆ? ਮੈਂ ਸੱਚ ਜਾਣਨਾ ਚਾਹੁੰਦੀ ਹਾਂ। ਤੂੰ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਤੂੰ ਸਰਬਜੀਤ ਦੀ ਸੱਚਾਈ ਮੈਨੂੰ ਦੱਸੇਂਗੀ। ਪ੍ਰੀਤੀ ਨੇ ਕਿਹਾ, ਮੈਂ ਸਰਬਜੀਤ ਬਾਰੇ ਸਭ ਕੁਝ ਨਹੀਂ ਦੱਸ ਸਕਦੀ। ਜੇ ਮੈਂ ਉਸ ਬਾਰੇ ਕੁਝ ਬੋਲਿਆ ਤਾਂ ਉਹ ਮੈਨੂੰ ਮਾਰ ਦੇਵੇਗਾ। ਮੈਨੂੰ ਆਪਣੀ ਜਾਨ ਦੀ ਪਰਵਾਹ ਨਹੀਂ, ਪਰ ਸਰਬਜੀਤ ਮੇਰੇ ਭਰਾਵਾਂ ਨੂੰ ਵੀ ਨਹੀਂ ਛੱਡੇਗਾ। ਪਲੀਜ਼ ਮੈਨੂੰ ਜਾਣ ਦਿਓ। ਉਸ ਦੀਆਂ ਅੱਖਾਂ ਵਿੱਚ ਡਰ ਸੀ ਅਤੇ ਮੈਂ ਉਸ ਨੂੰ ਰੋਕ ਨਾ ਸਕੀ। ਪ੍ਰੀਤੀ ਚਲੀ ਗਈ। ਮੈਂ ਇੰਤਜ਼ਾਰ ਕਰ ਰਹੀ ਸੀ ਕਿ ਹੁਣ ਪ੍ਰੀਤੀ ਦੇ ਮਾਤਾ-ਪਿਤਾ ਦਾ ਫੋਨ ਆਵੇਗਾ, ਪਰ ਅਜਿਹਾ ਕੁਝ ਨਹੀਂ ਹੋਇਆ। ਸ਼ਾਇਦ ਪ੍ਰੀਤੀ ਨੇ ਉਹਨਾਂ ਨੂੰ ਕੁਝ ਨਹੀਂ ਦੱਸਿਆ। ਸਰਬਜੀਤ ਦੀਆਂ ਪਹਿਲੀਆਂ ਤਿੰਨ ਪਤਨੀਆਂ ਨੇ ਅਗਲੇ ਦਿਨ ਹੀ ਤਲਾਕ ਮੰਗ ਲਿਆ ਸੀ, ਪਰ ਪ੍ਰੀਤੀ ਨੇ ਅਜਿਹਾ ਕੁਝ ਨਹੀਂ ਕੀਤਾ। ਇਸ ਦਾ ਮਤਲਬ ਸੀ ਪ੍ਰੀਤੀ ਹਜੇ ਵੀ ਮੇਰੇ ਪੁੱਤਰ ਦੀ ਪਤਨੀ ਸੀ। ਮੈਂ ਸੋਚਿਆ ਕਿ ਹੁਣ ਮੈਂ ਸਰਬਜੀਤ ਦਾ ਮੈਡੀਕਲ ਚੈੱਕਅਪ ਜ਼ਰੂਰ ਕਰਵਾਵਾਂਗੀ। ਸਰਬਜੀਤ ਜਾਗਦੇ ਹੋਏ ਮੈਨੂੰ ਅਜਿਹਾ ਕਦੀ ਨਾ ਕਰਨ ਦਿੰਦਾ। ਇਸ ਲਈ ਇੱਕ ਦਿਨ ਮੈਂ ਉਸ ਦੇ ਖਾਣੇ ਵਿੱਚ ਨੀਂਦ ਦੀ ਦਵਾਈ ਮਿਲਾ ਦਿੱਤੀ। ਜਦੋਂ ਸਰਬਜੀਤ ਡੂੰਘੀ ਨੀਂਦ ਵਿੱਚ ਸੀ, ਮੈਂ ਡਾਕਟਰ ਨੂੰ ਫੋਨ ਕੀਤਾ। ਡਾਕਟਰ ਨੇ ਸਰਬਜੀਤ ਦੇ ਕੁਝ ਸੈਂਪਲ ਲਏ ਅਤੇ ਕਿਹਾ, ਜਿਵੇਂ ਹੀ ਰਿਪੋਰਟ ਆਵੇਗੀ ਮੈਂ ਤੁਹਾਨੂੰ ਦੱਸਾਂਗਾ। ਅਗਲੇ ਦਿਨ ਡਾਕਟਰ ਦਾ ਫੋਨ ਆਇਆ ਅਤੇ ਉਸਨੇ ਕਿਹਾ, ਸਰਬਜੀਤ ਬਿਲਕੁਲ ਨੋਰਮਲ ਹੈ, ਉਸ ਦੀਆਂ ਸਾਰੀਆਂ ਰਿਪੋਰਟਾਂ ਨੋਰਮਲ ਹਨ। ਜੇ ਸਰਬਜੀਤ ਨੋਰਮਲ ਸੀ ਤਾਂ ਵਿਆਹ ਦੀ ਪਹਿਲੀ ਰਾਤ ਉਸ ਦੀਆਂ ਪਤਨੀਆਂ ਕਿਉਂ ਭੱਜ ਜਾਂਦੀਆਂ ਸਨ? ਸੋਚ-ਸੋਚ ਕੇ ਮੇਰਾ ਦਿਮਾਗ ਫਟਣ ਲੱਗਾ। ਕੁਝ ਸੋਚ ਕੇ ਮੈਂ ਪ੍ਰੀਤੀ ਦੇ ਘਰ ਗਈ। ਉਸ ਦੇ ਮਾਤਾ-ਪਿਤਾ ਨੇ ਮੇਰੀ ਬਹੁਤ ਇੱਜ਼ਤ ਕੀਤੀ। ਸ਼ਾਇਦ ਉਹਨਾਂ ਨੂੰ ਸੱਚਾਈ ਦਾ ਪਤਾ ਨਹੀਂ ਸੀ। ਪ੍ਰੀਤੀ ਮੈਨੂੰ ਵੇਖਦਿਆਂ ਹੀ ਸਮਝ ਗਈ ਅਤੇ ਉਹ ਜ਼ਿਆਦਾ ਦੇਰ ਸਾਡੇ ਨਾਲ ਨਹੀਂ ਬੈਠੀ ਅਤੇ ਅੰਦਰ ਕਮਰੇ ਵਿੱਚ ਚਲੀ ਗਈ। ਮੈਂ ਵੀ ਉਸ ਦੇ ਪਿੱਛੇ-ਪਿੱਛੇ ਉਸ ਦੇ ਕਮਰੇ ਵਿੱਚ ਚਲੀ ਗਈ। ਮੈਨੂੰ ਵੇਖਦਿਆਂ ਹੀ ਪ੍ਰੀਤੀ ਬੋਲੀ, ਆਂਟੀ ਜੀ, ਮੈਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੈਂ ਤੁਹਾਡੇ ਘਰ ਨਹੀਂ ਰਹਿ ਸਕਦੀ, ਫਿਰ ਤੁਸੀਂ ਮੈਨੂੰ ਲੈਣ ਕਿਉਂ ਆਏ ਹੋ? ਮੈਂ ਉਸ ਨੂੰ ਬਹੁਤ ਪਿਆਰ ਨਾਲ ਆਪਣੇ ਕੋਲ ਬਿਠਾਇਆ ਅਤੇ ਹੱਥ ਜੋੜ ਕੇ ਕਿਹਾ, ਪ੍ਰੀਤੀ, ਮੇਰੀ ਆਸ ਦੀ ਆਖਰੀ ਕਿਰਨ ਤੂੰ ਹੀ ਹੋ। ਤੂੰ ਹੀ ਮੈਨੂੰ ਦੱਸ ਸਕਦੀ ਹੋ ਕਿ ਮੇਰੇ ਪੁੱਤਰ ਵਿੱਚ ਕੀ ਕਮੀ ਹੈ। ਇੱਕ ਮਜਬੂਰ ਮਾਂ ਤੇਰੇ ਅੱਗੇ ਹੱਥ ਜੋੜਦੀ ਹੈ, ਪਲੀਜ਼ ਮਨ੍ਹਾ ਨਾ ਕਰੀਂ। ਮੇਰੀਆਂ ਅੱਖਾਂ ਵਿੱਚ ਹੰਝੂ ਅਤੇ ਜੁੜੇ ਹੱਥ ਵੇਖ ਕੇ ਪ੍ਰੀਤੀ ਨੇ ਮੇਰੇ ਹੱਥ ਫੜ ਲਏ ਅਤੇ ਬੋਲੀ, ਆਂਟੀ ਜੀ, ਮੈਂ ਮਜਬੂਰ ਹਾਂ, ਮੇਰੇ ਅੱਗੇ ਹੱਥ ਨਾ ਜੋੜੋ। ਜਦੋਂ ਪ੍ਰੀਤੀ ਸੱਚਾਈ ਦੱਸਣ ਨੂੰ ਰਾਜ਼ੀ ਨਹੀਂ ਹੋਈ ਤਾਂ ਮੈਂ ਕਿਹਾ, ਠੀਕ ਹੈ, ਤੂੰ ਮੂੰਹੋਂ ਕੁਝ ਨਾ ਦੱਸ, ਮੈਂ ਆਪਣੀਆਂ ਅੱਖਾਂ ਨਾਲ ਵੇਖ ਲਵਾਂਗੀ, ਪਰ ਤੂੰ ਮੇਰੀ ਮਦਦ ਤਾਂ ਕਰ ਹੀ ਸਕਦੀ ਹੋ। ਅੱਜ ਰਾਤ ਲਈ ਤੂੰ ਮੇਰੇ ਪੁੱਤਰ ਦੇ ਕਮਰੇ ਵਿੱਚ ਦੁਬਾਰਾ ਰੁਕ ਜਾ, ਮੈਂ ਸਾਰੀ ਸੱਚਾਈ ਆਪਣੀਆਂ ਅੱਖਾਂ ਨਾਲ ਵੇਖ ਲਵਾਂਗੀ। ਪਹਿਲਾਂ ਉਹ ਡਰਦੀ ਰਹੀ, ਪਰ ਮੇਰੇ ਬਹੁਤ ਸਮਝਾਉਣ ਤੇ ਅਤੇ ਇਹ ਕਹਿਣ ਤੇ ਕਿ ਮੈਂ ਤੇਰੇ ਨਾਲ ਹੋਵਾਂਗੀ, ਉਹ ਮੰਨ ਗਈ। ਮੈਂ ਪ੍ਰੀਤੀ ਨੂੰ ਘਰ ਲੈ ਆਈ। ਉਸ ਦੇ ਮਾਤਾ-ਪਿਤਾ ਨੇ ਖੁਸ਼ੀ ਨਾਲ ਆਪਣੀ ਧੀ ਨੂੰ ਵਿਦਾ ਕੀਤਾ। ਮੈਂ ਪ੍ਰੀਤੀ ਨੂੰ ਦੁਬਾਰਾ ਦੁਲਹਨ ਵਾਂਗ ਸਜਾ ਕੇ ਸਰਬਜੀਤ ਦੇ ਕਮਰੇ ਵਿੱਚ ਬਿਠਾ ਦਿੱਤਾ। ਮੈਂ ਸਰਬਜੀਤ ਨੂੰ ਪਹਿਲਾਂ ਹੀ ਫੋਨ ਕਰ ਦਿੱਤਾ ਸੀ ਕਿ ਪ੍ਰੀਤੀ ਘਰ ਵਾਪਸ ਆ ਗਈ ਹੈ, ਤੂੰ ਵੀ ਦਫ਼ਤਰ ਤੋਂ ਜਲਦੀ ਆ ਜਾ, ਅੱਜ ਮੈਂ ਘਰ ਨਹੀਂ ਹੋਵਾਂਗੀ, ਤੇਰੀ ਭੈਣ ਦੀ ਤਬੀਅਤ ਖਰਾਬ ਹੈ, ਮੈਂ ਉੱਥੇ ਜਾ ਰਹੀ ਹਾਂ ਅਤੇ ਰਾਤ ਉੱਥੇ ਹੀ ਰਹਾਂਗੀ। ਸਰਬਜੀਤ ਨੇ ਸਿਰਫ ਹਾਂ ਵਿੱਚ ਜਵਾਬ ਦਿੱਤਾ ਅਤੇ ਫੋਨ ਬੰਦ ਕਰ ਦਿੱਤਾ। ਮੈਂ ਸਰਬਜੀਤ ਦੇ ਕਮਰੇ ਵਿੱਚ ਲੁਕ ਕੇ ਬੈਠ ਗਈ। ਅੱਜ ਮੈਂ ਸਭ ਕੁਝ ਆਪਣੀਆਂ ਅੱਖਾਂ ਨਾਲ ਵੇਖਣਾ ਚਾਹੁੰਦੀ ਸੀ। ਥੋੜ੍ਹੀ ਦੇਰ ਵਿੱਚ ਦਰਵਾਜ਼ਾ ਖੁੱਲ੍ਹਿਆ ਅਤੇ ਸਰਬਜੀਤ ਅੰਦਰ ਆਇਆ। ਉਸ ਨੇ ਸੱਜੀ ਸਵਰੀ ਪ੍ਰੀਤੀ ਤੇ ਇੱਕ ਨਜ਼ਰ ਮਾਰੀ ਅਤੇ ਬਿਨਾਂ ਕੁਝ ਬੋਲੇ ਬਾਥਰੂਮ ਵਿੱਚ ਚਲਾ ਗਿਆ। ਡਰੀ ਸਹਿਮੀ ਪ੍ਰੀਤੀ ਅਜਿਹੀ ਲੱਗ ਰਹੀ ਸੀ ਜਿਵੇਂ ਹੁਣੀ ਭੱਜ ਜਾਵੇ। ਮੈਂ ਵੀ ਸਾਹ ਰੋਕ ਕੇ ਬੈਠੀ ਸੀ। ਅਚਾਨਕ ਬਾਥਰੂਮ ਵਿੱਚੋਂ ਕਿਸੇ ਔਰਤ ਦੀ ਚੀਕਣ ਦੀ ਆਵਾਜ਼ ਆਈ।
ਪ੍ਰੀਤੀ ਬਿਸਤਰੇ ਤੋਂ ਉੱਤਰ ਕੇ ਖੜ੍ਹੀ ਹੋ ਗਈ। ਡਰ ਨਾਲ ਉਹ ਥਰ-ਥਰ ਕੰਬ ਰਹੀ ਸੀ। ਮੈਂ ਵੀ ਹੈਰਾਨ ਸੀ, ਅੰਦਰ ਤਾਂ ਸਰਬਜੀਤ ਗਿਆ ਸੀ, ਫਿਰ ਇਹ ਔਰਤ ਦੀ ਆਵਾਜ਼ ਕਿੱਥੋਂ ਆਈ? ਉਦੋਂ ਸਰਬਜੀਤ ਬਾਹਰ ਨਿਕਲਿਆ। ਉਸ ਨੂੰ ਵੇਖਦਿਆਂ ਹੀ ਮੈਂ ਬੇਹੋਸ਼ ਹੋਣ ਵਾਲੀ ਹੋ ਗਈ। ਉਸ ਨੇ ਔਰਤਾਂ ਵਰਗੇ ਕੱਪੜੇ ਪਾਏ ਹੋਏ ਸਨ, ਚਿਹਰੇ ਤੇ ਬਹੁਤ ਮੇਕਅਪ ਸੀ ਅਤੇ ਅੱਖਾਂ ਵਿੱਚ ਜਿਵੇਂ ਖੂਨ ਉਤਰਿਆ ਹੋਵੇ। ਮੈਂ ਤੈਨੂੰ ਮਨ੍ਹਾ ਕੀਤਾ ਸੀ ਕਿ ਮੇਰੀ ਜ਼ਿੰਦਗੀ ਵਿੱਚ ਦੁਬਾਰਾ ਨਾ ਆਵੀਂ, ਤੂੰ ਮੇਰੀ ਗੱਲ ਨਹੀਂ ਮੰਨੀ, ਹੁਣ ਤੂੰ ਆਪਣੀ ਮੌਤ ਦੀ ਖੁਦ ਜ਼ਿੰਮੇਵਾਰ ਹੋਵੇਂਗੀ। ਭਿਆਨਕ ਹੱਸਦਾ ਹੋਇਆ ਸਰਬਜੀਤ ਪ੍ਰੀਤੀ ਵੱਲ ਵਧਿਆ। ਪ੍ਰੀਤੀ ਚੀਕਦੀ ਹੋਈ ਮੇਰੇ ਕੋਲ ਆ ਗਈ। ਮੈਂ ਵੀ ਬਾਹਰ ਨਿਕਲ ਆਈ ਅਤੇ ਸਰਬਜੀਤ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਸਰਬਜੀਤ, ਤੈਨੂੰ ਕੀ ਹੋਇਆ? ਤੂੰ ਹੋਸ਼ ਵਿੱਚ ਤਾਂ ਹੋ? ਸਰਬਜੀਤ ਨੇ ਮੈਨੂੰ ਜ਼ੋਰ ਨਾਲ ਧੱਕਾ ਦਿੱਤਾ ਅਤੇ ਕਿਹਾ, ਕੌਣ ਸਰਬਜੀਤ? ਮੇਰਾ ਨਾਮ ਰੌਣਕ ਹੈ। ਮੌਕਾ ਵੇਖ ਕੇ ਪ੍ਰੀਤੀ ਕਮਰੇ ਤੋਂ ਬਾਹਰ ਭੱਜ ਗਈ। ਮੈਂ ਵੀ ਕਮਰੇ ਤੋਂ ਨਿਕਲੀ ਅਤੇ ਦਰਵਾਜ਼ਾ ਬਾਹਰੋਂ ਬੰਦ ਕਰ ਦਿੱਤਾ। ਸਰਬਜੀਤ ਦਾ ਭਿਆਨਕ ਹਾਸਾ ਬਾਹਰ ਤੱਕ ਸੁਣਾਈ ਦੇ ਰਿਹਾ ਸੀ। ਮੈਂ ਡਰੀ ਸਹਿਮੀ ਪ੍ਰੀਤੀ ਨੂੰ ਆਪਣੇ ਸੀਨੇ ਨਾਲ ਲਾਈ ਰੱਖਿਆ। ਪ੍ਰੀਤੀ ਬੋਲੀ, ਸਰਬਜੀਤ ਮੈਨੂੰ ਜਿਉਂਦਾ ਨਹੀਂ ਛੱਡੇਗਾ। ਉਸ ਨੇ ਕਿਹਾ ਸੀ ਜੇ ਮੈਂ ਕਿਸੇ ਨੂੰ ਕੁਝ ਦੱਸਿਆ ਤਾਂ ਉਹ ਮੈਨੂੰ ਅਤੇ ਮੇਰੇ ਭਰਾਵਾਂ ਨੂੰ ਮਾਰ ਦੇਵੇਗਾ। ਮੈਨੂੰ ਬਚਾਓ ਆਂਟੀ ਜੀ। ਮੈਂ ਕਿਹਾ, ਕੁਝ ਨਹੀਂ ਹੋਵੇਗਾ ਪ੍ਰੀਤੀ, ਮੈਂ ਸਭ ਸੰਭਾਲ ਲਵਾਂਗੀ। ਮੇਰੇ ਦਿਮਾਗ ਨੇ ਕੰਮ ਕਰਨਾ ਸ਼ੁਰੂ ਕੀਤਾ। ਮੈਨੂੰ ਪਹਿਲਾਂ ਲੱਗਿਆ ਕਿ ਸ਼ਾਇਦ ਸਰਬਜੀਤ ਤੇ ਕਿਸੇ ਭੂਤ ਦਾ ਸਾਇਆ ਹੈ। ਮੈਂ ਪ੍ਰੀਤੀ ਨੂੰ ਆਪਣੇ ਕਮਰੇ ਵਿੱਚ ਸਵਾ ਲਿਆ। ਸਵੇਰੇ ਸਭ ਤੋਂ ਪਹਿਲਾਂ ਮੈਂ ਫੈਮਿਲੀ ਡਾਕਟਰ ਨੂੰ ਫੋਨ ਕੀਤਾ। ਸਵੇਰੇ ਨੌ ਵਜੇ ਡਾਕਟਰ ਸਾਡੇ ਘਰ ਪਹੁੰਚ ਗਏ। ਮੈਂ ਉਹਨਾਂ ਨੂੰ ਸਾਰੀ ਸਥਿਤੀ ਦੱਸੀ ਅਤੇ ਕਿਹਾ ਕਿ ਮੈਨੂੰ ਲੱਗਦਾ ਹੈ ਸਰਬਜੀਤ ਤੇ ਕਿਸੇ ਭੂਤ ਦਾ ਸਾਇਆ ਹੈ। ਡਾਕਟਰ ਨੇ ਕਿਹਾ, ਮੈਨੂੰ ਨਹੀਂ ਲੱਗਦਾ ਇਹ ਕਿਸੇ ਭੂਤ ਦਾ ਸਾਇਆ ਹੈ। ਸਰਬਜੀਤ ਦਿਮਾਗੀ ਮਰੀਜ਼ ਜਾਪਦਾ ਹੈ। ਉਸ ਨੂੰ ਪਾਗਲਪਨ ਦੇ ਦੌਰੇ ਪੈਂਦੇ ਹਨ। ਅਜਿਹੇ ਮਰੀਜ਼ ਕਿਸੇ ਫਿਲਮ ਜਾਂ ਕਹਾਣੀ ਵਿੱਚ ਡੁੱਬ ਜਾਂਦੇ ਹਨ ਅਤੇ ਉਸ ਦੇ ਕਿਰਦਾਰ ਨੂੰ ਆਪਣੇ ਤੇ ਉਤਾਰ ਲੈਂਦੇ ਹਨ। ਪਰ ਤੁਸੀਂ ਟੈਨਸ਼ਨ ਨਾ ਲਓ, ਇਸ ਦਾ ਇਲਾਜ ਹੈ। ਆਪਣਿਆਂ ਦੇ ਪਿਆਰ ਅਤੇ ਕੁਝ ਦਵਾਈਆਂ ਨਾਲ ਮਰੀਜ਼ ਠੀਕ ਹੋ ਜਾਂਦਾ ਹੈ। ਥੋੜ੍ਹਾ ਸਮਾਂ ਲੱਗਦਾ ਹੈ, ਪਰ ਮਰੀਜ਼ ਪੂਰੀ ਤਰ੍ਹਾਂ ਠੀਕ ਹੋ ਜਾਂਦਾ ਹੈ। ਡਾਕਟਰ ਨੇ ਅੱਗੇ ਕਿਹਾ, ਨਵੀਂ ਦੁਲਹਨ ਵੇਖ ਕੇ ਸਰਬਜੀਤ ਨੂੰ ਪਾਗਲਪਨ ਦੇ ਦੌਰੇ ਪੈਂਦੇ ਹਨ। ਇਹ ਦੌਰੇ ਕਿਉਂ ਪੈਂਦੇ ਹਨ, ਉਸ ਦਾ ਸੁਰਾਖ ਉਸ ਦੇ ਕਮਰੇ ਵਿੱਚੋਂ ਹੀ ਮਿਲੇਗਾ। ਸੁਰਾਗ ਮਿਲਣ ਤੇ ਅਸੀਂ ਇਲਾਜ ਚੰਗੀ ਤਰ੍ਹਾਂ ਕਰ ਸਕਾਂਗੇ। ਡਾਕਟਰ ਮੈਨੂੰ ਤਸੱਲੀ ਦੇ ਕੇ ਚਲੇ ਗਏ। ਪ੍ਰੀਤੀ ਜਾਗ ਚੁੱਕੀ ਸੀ। ਮੈਂ ਉਸ ਨੂੰ ਨਾਸ਼ਤਾ ਕਰਵਾਇਆ। ਨਾਸ਼ਤੇ ਦੌਰਾਨ ਉਹ ਬੋਲੀ, ਮੈਨੂੰ ਲੱਗਦਾ ਹੈ ਮੈਂ ਆਪਣੇ ਘਰ ਚਲੀ ਜਾਵਾਂ। ਮੈਂ ਉਸ ਦੇ ਸਿਰ ਤੇ ਪਿਆਰ ਨਾਲ ਹੱਥ ਫੇਰਦਿਆਂ ਕਿਹਾ, ਬੇਟਾ, ਸਭ ਤੋਂ ਪਹਿਲਾਂ ਤੂੰ ਮੈਨੂੰ ਆਂਟੀ ਕਹਿਣਾ ਬੰਦ ਕਰ, ਮੈਨੂੰ ਮਾਂ ਕਹਿ ਅਤੇ ਦੂਜੀ ਗੱਲ, ਹੁਣ ਇਹ ਤੇਰਾ ਘਰ ਹੈ। ਪ੍ਰੀਤੀ ਨੇ ਹੈਰਾਨੀ ਨਾਲ ਪੁੱਛਿਆ, ਇੰਨਾ ਸਭ ਕੁਝ ਵੇਖਣ ਤੋਂ ਬਾਅਦ ਵੀ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ? ਮੈਂ ਕਿਹਾ, ਹੁਣੇ ਡਾਕਟਰ ਨਾਲ ਮੇਰੀ ਗੱਲ ਹੋਈ ਹੈ, ਸਰਬਜੀਤ ਬਿਲਕੁਲ ਠੀਕ ਹੋ ਜਾਵੇਗਾ। ਉਸ ਨੂੰ ਥੋੜ੍ਹੇ ਜਿਹੇ ਪਿਆਰ ਅਤੇ ਦੇਖਭਾਲ ਦੀ ਲੋੜ ਹੈ, ਜੋ ਅਸੀਂ ਦੋਵੇਂ ਮਿਲ ਕੇ ਉਸ ਨੂੰ ਦੇਵਾਂਗੀਆਂ। ਮੇਰਾ ਯਕੀਨ ਕਰ, ਸਰਬਜੀਤ ਬਹੁਤ ਚੰਗਾ ਮੁੰਡਾ ਹੈ। ਮੇਰੇ ਬਹੁਤ ਸਮਝਾਉਣ ਤੇ ਅਤੇ ਉਸਦੇ ਮਾਤਾ-ਪਿਤਾ ਦੇ ਹਾਲਾਤ ਨੂੰ ਵੇਖਦਿਆਂ ਪ੍ਰੀਤੀ ਮੰਨ ਗਈ। ਸਵੇਰੇ ਦਸ ਵਜੇ ਸਰਬਜੀਤ ਦੇ ਕਮਰੇ ਦਾ ਦਰਵਾਜ਼ਾ ਖੜਕਿਆ। ਮੈਂ ਕੰਬਦੇ ਹੱਥਾਂ ਨਾਲ ਦਰਵਾਜ਼ਾ ਖੋਲ੍ਹਿਆ। ਪ੍ਰੀਤੀ ਨੂੰ ਮੈਂ ਕਮਰੇ ਵਿੱਚ ਭੇਜ ਦਿੱਤਾ ਸੀ। ਸਰਬਜੀਤ ਤਰੋ-ਤਾਜ਼ਾ ਤਿਆਰ ਖੜ੍ਹਾ ਸੀ। ਮੈਨੂੰ ਵੇਖਦਿਆਂ ਹੀ ਗੁੱਸੇ ਵਿੱਚ ਬੋਲਿਆ, ਮੰਮੀ, ਮੇਰਾ ਦਰਵਾਜ਼ਾ ਬਾਹਰੋਂ ਕਿਸ ਨੇ ਬੰਦ ਕੀਤਾ? ਮੈਂ ਦਫ਼ਤਰ ਲਈ ਲੇਟ ਹੋ ਰਿਹਾ ਹਾਂ। ਮੈਂ ਨਾਰਮਲ ਢੰਗ ਨਾਲ ਗੱਲ ਕੀਤੀ। ਪਤਾ ਨਹੀਂ ਬੇਟਾ ਕਿਵੇਂ ਬੰਦ ਹੋ ਗਿਆ, ਚੱਲ ਨਾਸ਼ਤਾ ਕਰ ਲੈ। ਸਰਬਜੀਤ ਨੇ ਨਾਸ਼ਤਾ ਕੀਤਾ ਅਤੇ ਦਫ਼ਤਰ ਚਲਾ ਗਿਆ। ਸਰਬਜੀਤ ਦੇ ਜਾਣ ਤੋਂ ਬਾਅਦ ਮੈਂ ਉਸ ਦੇ ਕਮਰੇ ਵਿੱਚ ਗਈ ਅਤੇ ਤਲਾਸ਼ੀ ਲਈ। ਮੈਨੂੰ ਜ਼ਿਆਦਾ ਮਿਹਨਤ ਨਹੀਂ ਕਰਨੀ ਪਈ। ਬਿਸਤਰੇ 'ਤੇ ਕੁਝ ਕਿਤਾਬਾਂ ਪਈਆਂ ਸਨ। ਸਾਰੀਆਂ ਕਿਤਾਬਾਂ ਵਿੱਚ ਇੱਕੋ ਨਾਂ ਸੀ, ਰੌਣਕ। ਇਹ ਇੱਕ ਕੁੜੀ ਸੀ ਜਿਸ ਨੂੰ ਵਿਆਹ ਦੀ ਪਹਿਲੀ ਰਾਤ ਉਸ ਦੇ ਸਹੁਰੇ ਨੇ ਕਮਰੇ ਵਿੱਚੋਂ ਧੱਕੇ ਦੇ ਕੇ ਬਾਹਰ ਕੱਢ ਦਿੱਤਾ ਸੀ। ਅਗਲੇ ਦਿਨ ਉਸ ਨੇ ਦੂਜੀ ਦੁਲਹਨ ਲਿਆਂਦੀ। ਰੌਣਕ ਹੌਲੀ-ਹੌਲੀ ਦਿਮਾਗੀ ਮਰੀਜ਼ ਬਣ ਗਈ। ਦੁਲਹਨ ਵੇਖਦਿਆਂ ਹੀ ਉਸ ਨੂੰ ਪਾਗਲਪਨ ਦੇ ਦੌਰੇ ਪੈਣ ਲੱਗੇ। ਉਹ ਕਿਸੇ ਵੀ ਵਿਆਹ ਵਿੱਚ ਦੁਲਹਨ ਨੂੰ ਵੇਖ ਕੇ ਉਸ ਨੂੰ ਮਾਰਨ ਲਈ ਭੱਜਦੀ ਸੀ। ਰੌਣਕ ਦੇ ਸਹੁਰਿਆਂ ਵਾਲਿਆਂ ਨੇ ਉਸ ਨੂੰ ਪਾਗਲ ਕਹਿ ਕੇ ਉਸ ਦੀ ਮਾਂ ਕੋਲ ਭੇਜ ਦਿੱਤਾ। ਸਰਬਜੀਤ ਨੇ ਰੌਣਕ ਦੇ ਕਿਰਦਾਰ ਨੂੰ ਆਪਣੇ 'ਤੇ ਉਤਾਰ ਲਿਆ ਸੀ। ਮੈਂ ਡਾਕਟਰ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ। ਡਾਕਟਰ ਨੇ ਕਿਹਾ, ਤੁਸੀਂ ਬਿਲਕੁਲ ਘਬਰਾਓ ਨਾ, ਮੈਂ ਕੁਝ ਦਵਾਈਆਂ ਦੇਵਾਂਗਾ ਅਤੇ ਜੋ ਕਿਤਾਬਾਂ ਉਹ ਪੜ੍ਹਦਾ ਹੈ ਉਹ ਸਾਰੀਆਂ ਕਮਰੇ ਵਿੱਚੋਂ ਕੱਢ ਦਿਓ। ਹੌਲੀ-ਹੌਲੀ ਪਿਆਰ ਨਾਲ ਸਰਬਜੀਤ ਨੂੰ ਸਮਝਾਉਣਾ ਪਵੇਗਾ ਅਤੇ ਰੌਣਕ ਦੇ ਕਿਰਦਾਰ ਤੋਂ ਬਾਹਰ ਕੱਢਣਾ ਪਵੇਗਾ। ਡਾਕਟਰ ਦੀਆਂ ਦਵਾਈਆਂ, ਪ੍ਰੀਤੀ ਅਤੇ ਮੇਰੀ ਮਿਹਨਤ ਨਾਲ ਸਰਬਜੀਤ ਹੌਲੀ-ਹੌਲੀ ਠੀਕ ਹੋਣ ਲੱਗਾ। ਪ੍ਰੀਤੀ ਸਰਬਜੀਤ ਦੇ ਸਾਹਮਣੇ ਸਾਦਾ ਜਿਹਾ ਰਹਿੰਦੀ ਸੀ, ਕੋਈ ਸ਼ਿੰਗਾਰ ਨਹੀਂ ਕਰਦੀ ਸੀ। ਸਰਬਜੀਤ ਦੇ ਰਵੱਈਏ ਵਿੱਚ ਬਹੁਤ ਬਦਲਾਵ ਆਉਣ ਲੱਗਾ। ਉਸ ਦੀਆਂ ਅੱਖਾਂ ਵਿੱਚ ਹੁਣ ਮੈਂ ਪ੍ਰੀਤੀ ਲਈ ਪਿਆਰ ਵੇਖਿਆ। ਪ੍ਰੀਤੀ ਜਿੱਥੇ ਵੀ ਜਾਂਦੀ, ਸਰਬਜੀਤ ਦੀਆਂ ਨਜ਼ਰਾਂ ਉਸ ਦਾ ਪਿੱਛਾ ਕਰਦੀਆਂ। ਸਰਬਜੀਤ ਦਾ ਇਲਾਜ ਸ਼ੁਰੂ ਹੋਏ ਚਾਰ ਮਹੀਨੇ ਹੋ ਚੁੱਕੇ ਸਨ। ਪ੍ਰੀਤੀ ਨੇ ਜਿਸ ਮਿਹਨਤ ਅਤੇ ਲਗਨ ਨਾਲ ਮੇਰਾ ਸਾਥ ਦਿੱਤਾ, ਮੈਂ ਉਸ ਦੀ ਕਾਇਲ ਹੋ ਗਈ। ਕਿਸੇ ਨੇ ਬਹੁਤ ਚੰਗੇ ਕੰਮ ਕੀਤੇ ਹੋਣਗੇ ਜੋ ਪ੍ਰੀਤੀ ਵਰਗੀ ਨੂੰਹ ਮਿਲੀ। ਪ੍ਰੀਤੀ ਹਜੇ ਵੀ ਮੇਰੇ ਨਾਲ ਮੇਰੇ ਕਮਰੇ ਵਿੱਚ ਸੌਂਦੀ ਸੀ, ਪਰ ਅੱਜ ਮੈਂ ਸੋਚ ਲਿਆ ਕਿ ਸਭ ਕੁਝ ਅੰਤਿਮ ਹੋ ਜਾਣਾ ਚਾਹੀਦਾ। ਮੈਨੂੰ ਪੂਰਾ ਯਕੀਨ ਸੀ ਕਿ ਸਰਬਜੀਤ ਹੁਣ ਬਿਲਕੁਲ ਠੀਕ ਹੋ ਚੁੱਕਿਆ ਹੈ। ਮੈਂ ਪ੍ਰੀਤੀ ਨੂੰ ਕਿਹਾ, ਅੱਜ ਸਾਨੂੰ ਆਖਰੀ ਕਦਮ ਚੁੱਕਣਾ ਪਵੇਗਾ। ਇਸ ਤੋਂ ਬਾਅਦ ਤੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਪ੍ਰੀਤੀ ਮੇਰੇ ਵੱਲ ਵੇਖਣ ਲੱਗੀ। ਮੈਂ ਉਸ ਨੂੰ ਸਮਝਾਇਆ, ਪ੍ਰੀਤੀ, ਅੱਜ ਤੈਨੂੰ ਫਿਰ ਸਰਬਜੀਤ ਦੇ ਕਮਰੇ ਵਿੱਚ ਦੁਲਹਨ ਬਣ ਕੇ ਬੈਠਣਾ ਪਵੇਗਾ। ਮੇਰੀ ਗੱਲ ਸੁਣ ਕੇ ਉਹ ਡਰ ਗਈ, ਪਰ ਜਲਦੀ ਹੀ ਸੰਭਲ ਗਈ। ਸ਼ਾਇਦ ਉਸ ਨੂੰ ਵੀ ਯਕੀਨ ਸੀ ਕਿ ਸਰਬਜੀਤ ਹੁਣ ਠੀਕ ਹੋ ਚੁੱਕਿਆ ਹੈ। ਉਹ ਸਰਬਜੀਤ ਦੀਆਂ ਪਿਆਰ ਭਰੀਆਂ ਨਜ਼ਰਾਂ ਨੂੰ ਸਮਝ ਚੁੱਕੀ ਸੀ। ਮੈਂ ਕਿਹਾ, ਪ੍ਰੀਤੀ, ਤੈਨੂੰ ਡਰਨ ਦੀ ਕੋਈ ਲੋੜ ਨਹੀਂ। ਤੂੰ ਦਰਵਾਜ਼ਾ ਖੁੱਲ੍ਹਾ ਰੱਖੀਂ, ਮੈਂ ਦਰਵਾਜ਼ੇ ਦੇ ਬਾਹਰ ਖੜ੍ਹੀ ਹੋਵਾਂਗੀ ਜਦੋਂ ਤੱਕ ਤੁਹਾਡੇ ਵਿਚਕਾਰ ਸਭ ਕੁਝ ਠੀਕ ਨਹੀਂ ਹੋ ਜਾਂਦਾ। ਜੇ ਤੈਨੂੰ ਕੁਝ ਗਲਤ ਲੱਗੇ ਤਾਂ ਤੁਰੰਤ ਬਾਹਰ ਭੱਜ ਆਈਂ। ਰਾਤ ਨੂੰ ਸਰਬਜੀਤ ਦੇ ਆਉਣ ਤੋਂ ਪਹਿਲਾਂ ਮੈਂ ਪ੍ਰੀਤੀ ਨੂੰ ਦੁਲਹਨ ਵਾਂਗ ਸਜਾਇਆ। ਸਰਬਜੀਤ ਦੇ ਬਿਸਤਰੇ ਨੂੰ ਵੀ ਬਹੁਤ ਸੁੰਦਰ ਸਜਾਇਆ। ਸਰਬਜੀਤ ਦੇ ਆਉਣ ਦਾ ਸਮਾਂ ਹੋ ਗਿਆ।
ਮੈਂ ਪ੍ਰੀਤੀ ਨੂੰ ਬਿਸਤਰੇ ਤੇ ਬਿਠਾ ਦਿੱਤਾ ਅਤੇ ਬਾਹਰ ਆ ਗਈ। ਥੋੜ੍ਹੀ ਦੇਰ ਵਿੱਚ ਸਰਬਜੀਤ ਵੀ ਆ ਗਿਆ। ਖਾਣਾ ਖਾਂਦੇ ਸਮੇਂ ਉਸ ਦੀਆਂ ਨਿਗਾਹਾਂ ਇੱਧਰ-ਉੱਧਰ ਕੁਝ ਲੱਭ ਰਹੀਆਂ ਸਨ। ਮੈਂ ਸਮਝ ਗਈ ਸੀ ਕਿ ਉਹ ਪ੍ਰੀਤੀ ਨੂੰ ਲੱਭ ਰਿਹਾ ਸੀ, ਪਰ ਮੈਂ ਅਣਜਾਣ ਬਣੀ ਰਹੀ। ਥੋੜ੍ਹੀ ਦੇਰ ਬਾਅਦ ਸਰਬਜੀਤ ਖੁਦ ਹੀ ਬੋਲਿਆ, "ਮੰਮੀ, ਪ੍ਰੀਤੀ ਕਿਤੇ ਦਿਖਾਈ ਨਹੀਂ ਦੇ ਰਹੀ, ਕੀ ਉਹ ਕਿਤੇ ਗਈ ਹੋਈ ਹੈ?" ਮੈਂ ਮੁਸਕਰਾਉਂਦਿਆਂ ਕਿਹਾ, "ਸਰਬਜੀਤ, ਪਹਿਲਾਂ ਆਪਣਾ ਖਾਣਾ ਖ਼ਤਮ ਕਰ, ਫਿਰ ਆਪਣੇ ਕਮਰੇ ਵਿੱਚ ਜਾ, ਤੈਨੂੰ ਆਪਣੇ ਸਵਾਲ ਦਾ ਜਵਾਬ ਮਿਲ ਜਾਵੇਗਾ।" ਖਾਣਾ ਖਾਣ ਤੋਂ ਬਾਅਦ ਸਰਬਜੀਤ ਆਪਣੇ ਕਮਰੇ ਵਿੱਚ ਚਲਾ ਗਿਆ। ਮੇਰਾ ਦਿਲ ਜ਼ੋਰਾਂ ਨਾਲ ਧੜਕ ਰਿਹਾ ਸੀ। ਪਤਾ ਨਹੀਂ ਹੁਣ ਕੀ ਹੋਣ ਵਾਲਾ ਸੀ। ਪਰਮਾਤਮਾ ਸਭ ਠੀਕ ਕਰੇ। ਮੈਂ ਸਰਬਜੀਤ ਦੇ ਪਿੱਛੇ-ਪਿੱਛੇ ਚਲੀ ਅਤੇ ਦਰਵਾਜ਼ੇ ਤੇ ਹੀ ਰੁਕ ਗਈ। ਮੈਂ ਕੰਨ ਲਗਾ ਕੇ ਸੁਣਨ ਦੀ ਕੋਸ਼ਿਸ਼ ਕਰ ਰਹੀ ਸੀ ਕਿ ਅੰਦਰ ਸਭ ਠੀਕ ਤਾਂ ਹੈ। ਖੜ੍ਹੇ-ਖੜ੍ਹੇ ਕਾਫ਼ੀ ਦੇਰ ਹੋ ਗਈ, ਪਰ ਅੰਦਰ ਖਾਮੋਸ਼ੀ ਸੀ। ਫਿਰ ਕੁਝ ਦੇਰ ਬਾਅਦ ਮੈਨੂੰ ਪ੍ਰੀਤੀ ਅਤੇ ਸਰਬਜੀਤ ਦੀਆਂ ਸਰਗੋਸ਼ੀਆਂ ਸੁਣਾਈ ਦੇਣ ਲੱਗੀਆਂ, ਪਰ ਇਹ ਪਿਆਰ ਵਿੱਚ ਡੁੱਬੀਆਂ ਸਰਗੋਸ਼ੀਆਂ ਸਨ। ਮੈਂ ਮੁਸਕਰਾ ਦਿੱਤਾ, ਮੇਰੇ ਅੰਦਰ ਸਕੂਨ ਉਤਰ ਗਿਆ। ਮੈਂ ਮਨ ਹੀ ਮਨ ਉਸ ਪਰਮਾਤਮਾ ਦਾ ਸ਼ੁਕਰ ਕੀਤਾ ਅਤੇ ਆਪਣੇ ਕਮਰੇ ਵਿੱਚ ਆ ਕੇ ਸਕੂਨ ਨਾਲ ਲੇਟ ਗਈ। ਸਵੇਰੇ ਮੇਰੀ ਅੱਖ ਦੇਰ ਨਾਲ ਖੁੱਲ੍ਹੀ। ਜਲਦੀ-ਜਲਦੀ ਉੱਠ ਕੇ ਰਸੋਈ ਵੱਲ ਭੱਜੀ ਤਾਂ ਪ੍ਰੀਤੀ ਪਹਿਲਾਂ ਹੀ ਰਸੋਈ ਵਿੱਚ ਮੌਜੂਦ ਸੀ। ਮੈਨੂੰ ਵੇਖਦਿਆਂ ਹੀ ਉਸ ਦੇ ਚਿਹਰੇ ਤੇ ਮੁਸਕਰਾਹਟ ਆ ਗਈ। ਉਸ ਦੀਆਂ ਝੁਕੀਆਂ ਹੋਈਆਂ ਨਿਗਾਹਾਂ ਅਤੇ ਸ਼ਰਮੀਲੀ ਮੁਸਕਰਾਹਟ ਤੋਂ ਮੈਂ ਸਮਝ ਗਈ ਕਿ ਸਭ ਕੁਝ ਠੀਕ ਹੈ। ਮੈਂ ਪਿਆਰ ਨਾਲ ਪ੍ਰੀਤੀ ਦੇ ਮੱਥੇ ਨੂੰ ਚੁੰਮਦਿਆਂ ਕਿਹਾ ਕਿ ਬੇਟਾ, ਤੂੰ ਇੰਨੀ ਸਵੇਰੇ-ਸਵੇਰੇ ਰਸੋਈ ਵਿੱਚ ਕੀ ਕਰ ਰਹੀ ਹੋ? ਪ੍ਰੀਤੀ ਥੋੜ੍ਹੀ ਸ਼ਰਮਾਉਂਦੀ ਹੋਈ ਬੋਲੀ, "ਮੰਮੀ ਜੀ, ਸਰਬਜੀਤ ਨੂੰ ਕੌਫੀ ਚਾਹੀਦੀ ਸੀ, ਉਹੀ ਬਣਾ ਰਹੀ ਸੀ।" ਪ੍ਰੀਤੀ ਨੂੰ ਰਸੋਈ ਵਿੱਚ ਛੱਡ ਕੇ ਮੈਂ ਬਾਹਰ ਹਾਲ ਵਿੱਚ ਆਈ ਅਤੇ ਸੋਫੇ ਤੇ ਬੈਠ ਕੇ ਅੱਖਾਂ ਬੰਦ ਕਰ ਲਈਆਂ। ਅੱਜ ਮੇਰੇ ਸਰਬਜੀਤ ਅਤੇ ਪ੍ਰੀਤੀ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਸਨ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।